ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਅਸੀਂ heavy size ਦੇ ਸੂਟ ਦੀ ਕਟਿੰਗ ਕਰਨ ਦੀ ਇੱਕ ਵੀਡੀਓ ਜਿਹੜੀ ਆ ਉਹ ਲੈ ਕੇ ਆਏ ਆ ਤੁਹਾਡੇ ਲਈ, ਤਾਂ ਕਿ ਤੁਹਾਨੂੰ ਇੱਕ ਜਸਟ ਆਈਡੀਆ ਮਿਲ ਜੇ ਕਿ heavy size ਦੇ ਸੂਟ ਨੂੰ ਕਿਵੇਂ ਕਟਿੰਗ ਕਰਨਾ ਹੈ। ਸਾਡਾ ਜਿਹੜਾ ਨਾਪ ਹੈ, chest ਹੈਗੀ ਸਾਡੀ 24 ਇੰਚ, ਕਮਰ ਹੈਗੀ ਹੈ 22.5 ਔਰ ਹਿੱਪ ਹੈਗੀ ਹੈ ਸਾਡੀ 26 ਇੰਚ। ਠੀਕ ਹੈ ਜੀ। 24 chest ਦੇ ਅਕੋਰਡਿੰਗ ਅਸੀਂ ਕਿਵੇਂ suit cutting ਕਰਨਾ ਹੈ, ਫਰੰਟ ਨੈਕ ਔਰ ਬੈਕ ਨੈਕ ਦੇਖਣਾ ਔਰ ਤੀਰਾ ਦੇਖਣਾ ਹੈ। ਠੀਕ ਹੈ ਜੀ। ਇਹ ਮੈਂ ਪੀਸ ਵਿਛਾ ਲਏ ਹੋਏ ਨੇ ਸੂਟ ਕੱਟਣ ਦੇ ਲਈ। ਇਹ ਫਰੰਟ ਔਰ ਬੈਕ ਜਿਹੜਾ ਪੱਲਾ ਹੈ ਉਹ ਫੋਲਡ ਕਰਕੇ ਅਸੀਂ ਵਿਛਾ ਲਿਆ ਹੋਇਆ ਹੈ ਬਿਲਕੁਲ ਚੰਗੀ ਤਰ੍ਹਾਂ। ਇਹਨੂੰ ਬਿਲਕੁਲ ਚੰਗੀ ਤਰ੍ਹਾਂ ਵਿਛਾ ਲੈਣਾ ਹੈ, ਇਹਦੇ ਵਿੱਚ ਕੋਈ ਵਾਲ ਨਾ ਹੋਵੇ ਔਰ ਜਿਹੜੀ ਇਹ ਸਾਡੀ ਕਰੀਜ ਹੈ ਇਸ ਸਾਈਡ ਫੋਲਡਿੰਗ ਵਾਲੀ, ਉਹ ਬਿਲਕੁਲ ਬਰਾਬਰ ਹੋਵੇ। ਹੁਣ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਕਿ ਇੱਥੇ ਅਸੀਂ ਇੱਕ ਸਿੱਧੀ ਲਾਈਨ ਡਰਾ ਕਰਾਂਗੇ ਇਸ ਤਰ੍ਹਾਂ। ਹੁਣ ਅਸੀਂ ਸਭ ਤੋਂ ਪਹਿਲਾਂ ਲਵਾਂਗੇ ਇੱਥੋਂ ਤੀਰਾ, ਜਿੱਥੋਂ ਤੀਰਾ ਲੈਣਾ ਆ ਉੱਥੋਂ ਅਸੀਂ ਆਰਮ ਹੋਲ ਲਵਾਂਗੇ। ਠੀਕ ਹੈ ਜੀ। 24 ਆਰਮ ਹੋਲ ਹੈ ਸਾਡੀ, ਤਾਂ ਅਸੀਂ ਇੱਥੇ 8 ਇੰਚ ਲਵਾਂਗੇ ਕਿਉਂਕਿ ਇਹ heavy size ਦੇ ਵਿੱਚ ਹੈ। ਇਹ ਸਾਡਾ ਮੋਢਾ ਅਸੀਂ ਲਵਾਂਗੇ 8 ਇੰਚ ਔਰ ਪਲੇਟਾਂ ਸਾਡੀਆਂ ਨੇ 11.5 ਇੰਚ ਤੇ ਤਿਆਰ ਹੈ, ਤਾਂ ਅਸੀਂ 12 ਇੰਚ ਪਲੇਟ ਦਾ ਨਿਸ਼ਾਨ ਲਾਵਾਂਗੇ, ਅੱਧਾ ਇੰਚ ਫਾਲਤੂ। ਠੀਕ ਹੈ ਜੀ। ਇਹ ਪਲੇਟ ਦਾ ਨਿਸ਼ਾਨ ਹੋ ਗਿਆ 7 ਇੰਚ ਦੀ ਪਲੇਟ ਔਰ ਹਾਫ ਉਹਦਾ ਕਰ ਲਿਆ ਕਿਉਂਕਿ ਇੱਥੇ ਸਾਡਾ ਕਮਰ ਦਾ ਨਿਸ਼ਾਨ ਆਏਗਾ। ਔਰ ਇਸ chest ਦੇ ਨਿਸ਼ਾਨ ਤੋਂ ਅਸੀਂ ਲਗਾਵਾਂਗੇ ਜੋ ਸਾਡੀ ਸਾਈਡ ਵਾਲੀ ਸੀਨ ਹੁੰਦੀ ਹੈ ਉਹ ਕਿੰਨੇ ਤੇ ਆ, 15 ਤੇ ਆ, ਤਾਂ ਅਸੀਂ 16 ਤੇ ਲਗਾਵਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਬਿਲਕੁਲ ਸੇਮ ਇਸ ਸਾਈਡ ਵੀ ਅਸੀਂ, ਤਾਂ ਕਿ ਜਿਹੜੇ ਸਾਡੇ ਮਾਰਕ ਹੈ ਉਹ ਬਿਲਕੁਲ ਸਿੱਧੇ ਹੋਣ। 8 ਇੰਚ ਤੇ ਅਸੀਂ ਮੋਢਾ ਲਗਾਵਾਂਗੇ, 12 ਇੰਚ ਤੇ ਪਲੇਟ ਦਾ ਨਿਸ਼ਾਨ। ਠੀਕ ਹੈ ਜੀ। 19 ਤੱਕ 7 ਇੰਚ ਲੰਬਾਈ ਹੋ ਗਈ ਪਲੇਟ ਦੀ ਔਰ ਹਾਫ ਹੋ ਗਿਆ। ਔਰ ਇੱਥੋਂ ਚਾਕ ਲੈਂਥ ਦਾ ਸਾਈਡ ਸਿਲਾਈ ਜਿਹੜੀ ਹੁੰਦੀ ਹੈ ਸਾਡੀ ਉਹਦਾ। ਹੁਣ ਇਹਨਾਂ ਨਿਸ਼ਾਨਾਂ ਨੂੰ ਅਸੀਂ ਸਿੱਧਾ ਕਰ ਲੈਣਾ ਬਿਲਕੁਲ, ਹਿੱਪ ਦਾ ਨਿਸ਼ਾਨ, ਕਮਰ ਦਾ ਨਿਸ਼ਾਨ ਔਰ chest ਦਾ ਨਿਸ਼ਾਨ, ਇਹ ਤਿੰਨਾਂ ਨਿਸ਼ਾਨਾਂ ਨੂੰ ਬਿਲਕੁਲ ਸਿੱਧੇ ਕਰ ਲੈਣਾ ਆ। ਹੁਣ ਅਸੀਂ ਇਹ ਜੋ ਪਲੇਟ ਦੇ ਨਿਸ਼ਾਨ ਲਗਾਏ ਆ ਇਹਨਾਂ ਨੂੰ ਹਾਫ ਹਾਫ ਲਾਈਨ ਤੱਕ ਅਸੀਂ ਸਿੱਧਾ ਕਰ ਲੈਣਾ ਹੈ ਕਿਉਂਕਿ ਅਸੀਂ ਇੱਥੇ ਪਲੇਟਾਂ ਪਾਣੀਆਂ ਆ ਤੇ ਉਹਦਾ ਸਾਨੂੰ ਆਈਡੀਆ ਹੋ ਜੇ। ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਅਸੀਂ ਲਗਾਵਾਂਗੇ ਫਿਟਿੰਗ ਦੇ ਨਿਸ਼ਾਨ।
ਫਿਟਿੰਗ ਸਾਡੀ ਹੈਗੀ ਹੈ chest 24 ਇੰਚ, 24 ਦਾ ਹਾਫ ਹੋ ਗਿਆ 12 ਇੰਚ, ਠੀਕ ਹੈ ਜੀ। ਅਗਰ ਕਿਸੇ ਨੂੰ ਹਾਫ ਕਰਨਾ ਨਹੀਂ ਆਂਦਾ ਤਾਂ ਜਿੰਨਾ ਵੀ ਸਾਡਾ ਕਿਸੇ ਵੀ ਨਾਪ ਦਾ ਜਿਹੜਾ ਅਸੀਂ ਅੱਧ ਕਰਨਾ, ਜਿਵੇਂ ਹੁਣ ਅਸੀਂ 24 ਦਾ ਅੱਧ ਕਰਨਾ, ਇੱਥੇ 24 ਤੇ ਇੰਚੀ ਟੇਪ ਰੱਖ ਲਿਆ, ਇਸ ਤਰ੍ਹਾਂ ਫੋਲਡ ਕਰ ਲਿਆ, ਇਹ ਦੇਖੋ ਸਾਡਾ 12 ਇੰਚ ਆਇਆ, ਠੀਕ ਹੈ ਜੀ। 12 ਇੰਚ ਆਇਆ ਤਾਂ ਅਸੀਂ ਕਿਉਂਕਿ ਫੁੱਲ ਪਲੇਟਸ ਪਾਣੀਆਂ ਨੇ ਤਾਂ ਅਸੀਂ ਅੱਧਾ ਇੰਚ ਐਕਸਟਰਾ ਲਵਾਂਗੇ ਇੱਥੋਂ 12.5 ਇੰਚ ਤੇ। ਕਮਰ ਸਾਡੀ ਹੈਗੀ ਹੈ 22.5, ਠੀਕ ਹੈ ਜੀ। ਇਹ ਦੇਖੋ 22.5 ਦਾ ਹਾਫ ਹੋ ਗਿਆ 11.25 ਇੰਚ, 11.5 ਹੈ ਤਾਂ ਇੱਥੇ ਅਸੀਂ ਪਲੇਟਾਂ ਪਾਣੀਆਂ ਆ, ਇੱਥੇ ਵੀ ਅਸੀਂ ਅੱਧਾ ਇੰਚ ਐਕਸਟਰਾ ਲਵਾਂਗੇ 11.75 ਇੰਚ ਤੇ। ਔਰ ਹਿੱਪ ਸਾਡੀ 26 ਇੰਚ ਹੈ, ਉਹਦੇ ਵਿੱਚ ਕੁਝ ਵੀ ਐਕਸਟਰਾ ਮਾਰਜਨ ਨਹੀਂ ਲੈਣਾ, ਉਹ ਅਸੀਂ 13 ਹਾਫ ਤੇ ਲਗਾਵਾਂਗੇ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਮਿਲਾ ਲੈਣਾ ਹੈ ਕਿਉਂਕਿ ਇਹ heavy size ਹੈ। ਕਈ ਵਾਰ ਕੀ ਹੁੰਦਾ ਕਿ ਕਈ ਭੈਣਾਂ ਕੀ ਕਰਦੀਆਂ ਕਿ ਅਸੀਂ ਕੋਈ ਵੀ ਨਾਪ ਹੋਵੇ, ਪਤਲਾ ਹੋਵੇ ਭਾਰਾ ਹੋਵੇ, ਅਸੀਂ ਇਸ ਸ਼ੇਪ ਫੱਟੀ ਦੇ ਨਾਲ ਹੀ ਸਭ ਨੂੰ ਫਿਟਿੰਗ ਦੀ ਨਿਸ਼ਾਨੀ ਲਗਾ ਦਿੰਦੇ ਆ, ਜਾਂ ਫਿਰ ਅਸੀਂ ਬਿਲਕੁਲ ਸਿੱਧਾ ਹੀ ਪਤਲੇ ਜਾਂ ਭਾਰੇ ਹੋਣ ਇਸ ਤਰ੍ਹਾਂ ਹੀ ਨਿਸ਼ਾਨੀ ਲਗਾ ਕੇ ਸਿਲਾਈ ਕਰ ਦਿੰਦੇ ਆ। ਉਹਦੇ ਨਾਲ ਫਿਰ ਸਾਡੀ ਫਿਟਿੰਗ ਦੀ ਪ੍ਰੋਬਲਮ ਆਉਂਦੀ ਹੈ ਕਿਉਂਕਿ heavy size ਹੈ, heavy size ਦੇ ਵਿੱਚ ਸਾਨੂੰ ਇਸ ਸ਼ੇਪ ਫੱਟੀ ਦੀ ਜ਼ਰੂਰਤ ਪੈਣੀ ਆ। ਤਾਂ ਅਸੀਂ ਇੱਥੋਂ ਹੁਣ ਇਸ ਤਰ੍ਹਾਂ ਹਲਕਾ ਜਿਹਾ ਮਿਲਾਵਾਂਗੇ ਗੁਲਾਈ ਦੇ ਵਿੱਚ ਔਰ ਇੱਥੋਂ ਅਸੀਂ ਸ਼ੇਪ ਫੱਟੀ ਦੇ ਨਾਲ ਅਸੀਂ ਇਹਨੂੰ ਕਮਰ ਨਾਲ ਮਿਲਾ ਲੈਣਾ, ਕਿਉਂਕਿ ਬਸਟ ਸਾਈਜ਼ ਜਿਹੜਾ ਆ ਉਹ ਕਸਟਮਰ ਦਾ ਹੈਵੀ ਹੈ, ਇਸ ਕਰਕੇ ਅਸੀਂ ਇੱਥੇ ਹਲਕੀ ਜਿਹੀ ਸ਼ੇਪ ਦਿੱਤੀ ਹੈ, ਕਿਉਂਕਿ ਅਗਰ ਅਸੀਂ ਇਸੇ ਤਰ੍ਹਾਂ ਇੱਦਾਂ ਹੀ ਰੱਖ ਕੇ ਲਾ ਲਾਂਗੇ ਤਾਂ ਸਾਡਾ ਜਿਹੜਾ ਆ ਉਹ ਥੋੜਾ ਟਾਈਟ ਹੋ ਜਾਏਗਾ ਔਰ ਫਿਟਿੰਗ ਜਿਹੜੀ ਅੱਛੀ ਨਹੀਂ ਆਏਗੀ, ਠੀਕ ਹੈ ਜੀ। ਹੁਣ ਅਸੀਂ ਨਿਸ਼ਾਨ ਲਗਾਉਣਾ ਆ ਤੀਰੇ ਦਾ ਔਰ ਮੁੰਡੇ ਦਾ ਜਿਹੜੀ ਸ਼ੇਪ ਦੇਣੀ ਆ ਉਹ, ਠੀਕ ਹੈ ਜੀ। ਕਿਉਂਕਿ ਬੈਕ ਨੈਕ 6 ਆ ਔਰ ਅਸੀਂ ਤੀਰਾ ਲਵਾਂਗੇ 6.5 ਇੰਚ, ਇੱਥੋਂ ਵੀ 6.5 ਔਰ ਅੱਧਾ ਇੰਚ ਅਸੀਂ ਅੰਦਰ ਨੂੰ ਲਵਾਂਗੇ। ਇਹਨਾਂ ਨਿਸ਼ਾਨਾਂ ਨੂੰ ਅਸੀਂ ਬਿਲਕੁਲ ਸਿੱਧਾ ਮਿਲਾ ਲੈਣਾ ਆ ਔਰ ਇਹ ਅੱਧੇ ਇੰਚ ਵਾਲੇ ਨੂੰ ਨਿਸ਼ਾਨ ਨੂੰ ਵੀ ਅਸੀਂ ਮਿਲਾ ਲੈਣਾ। ਹੁਣ ਅਸੀਂ ਇੱਥੋਂ ਜਿਹੜੀ ਗੋਲਾਈ ਲੈਣੀ ਆ 3 ਇੰਚ ਲੈਣੀ ਹੈ ਬਾਹਰ ਵਾਲੀ, ਇਹਨੂੰ ਅਸੀਂ ਇਸ ਤਰ੍ਹਾਂ ਮਿਲਾ ਲੈਣਾ ਆ ਇਸ ਤਰ੍ਹਾਂ, ਠੀਕ ਹੈ ਜੀ। ਔਰ ਜੋ ਅੰਦਰ ਵਾਲਾ ਅਸੀਂ ਨਿਸ਼ਾਨ ਲਾਇਆ ਉੱਥੋਂ ਲਵਾਂਗੇ ਅਸੀਂ 2 ਇੰਚ, ਠੀਕ ਹੈ। ਔਰ ਇਹਨੂੰ ਅਸੀਂ ਇਸ ਤਿਰਛੇ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਲੈਣਾ ਆ ਇਸ ਤਰ੍ਹਾਂ ਗੋਲਾਈ ਦੇ ਕੇ, ਇਹ ਜਸਟ ਇੱਕ ਆਈਡੀਆ ਹੈ ਕਿ ਤੁਸੀਂ ਇਸ ਤਰ੍ਹਾਂ ਵੀ ਕੱਟ ਸਕਦੇ ਹੋ। ਤੁਸੀਂ ਇੱਥੋਂ ਕਸਟਮਰ ਦਾ ਫਰੰਟ ਕਰੋਚ ਔਰ ਬੈਕ ਕਰੋਚ ਇਹ ਦੋਨਾਂ ਦਾ ਨਾਪ ਲੈ ਕੇ ਵੀ suit cutting ਕਰ ਸਕਦੇ ਹੋ, ਅਗਰ ਤੁਹਾਨੂੰ ਇਹ ਗੁਲਾਈ ਦਾ ਨਹੀਂ ਪਤਾ। ਉਹਦੇ ਵਿੱਚ ਕੀ ਹੈ, ਅਗਰ ਸਪੋਜ਼ ਤੁਹਾਡਾ 12 ਇੰਚ ਫਰੰਟ ਆਇਆ ਤਾਂ ਤੁਸੀਂ ਇੱਥੋਂ 6 ਇੰਚ ਜਾਂ 6.5 ਇੰਚ ਤੇ ਨਿਸ਼ਾਨੀ ਲਗਾ ਲੈਣੀ ਆ, ਉਹ ਤੁਹਾਡਾ ਪ੍ਰੋਪਰ ਸਹੀ ਆ ਜਾਏਗਾ। ਇੱਥੋਂ ਲਵਾਂਗੇ ਅਸੀਂ ਅੱਧਾ ਇੰਚ ਡਾਊਨ ਔਰ ਇੱਥੋਂ 2.5 ਇੰਚ ਲਗਾ ਕੇ ਨਿਸ਼ਾਨ, ਇੱਥੋਂ ਅਸੀਂ ਇਸ ਤਰ੍ਹਾਂ ਹੀ ਜੋ ਮੋਢੇ ਦੀ ਕਾਟ ਦੇ ਦੇਣੀ ਹੈ। ਹੁਣ ਅਸੀਂ ਇੱਥੋਂ ਕਟਿੰਗ ਕਰਾਂਗੇ। ਪਹਿਲਾਂ ਅਸੀਂ 2.5 ਇੰਚ ਜੋ ਨੈਕ ਦੇ ਅਕੋਰਡਿੰਗ ਲਿਆ ਹੈ ਨਿਸ਼ਾਨ, ਇੱਥੋਂ ਅਸੀਂ ਤਿਰਛਾ ਕਰਾਂਗੇ ਔਰ ਅਸੀਂ ਦੋਨਾਂ ਪੱਲਿਆਂ ਨੂੰ ਇਕੱਠਿਆਂ ਨੂੰ ਅਸੀਂ ਇਹ ਜੋ ਬਾਹਰ ਵਾਲੀ ਗੁਲਾਈ ਪਾਈ ਹੈ ਇਹਦੇ ਉੱਤੇ ਅਸੀਂ ਕਟਿੰਗ ਕਰ ਲੈਣਾ ਹੈ। ਠੀਕ ਹੈ ਜੀ, ਇਸ ਤਰ੍ਹਾਂ ਇੱਥੇ ਅਸੀਂ ਕੱਟ ਲਗਾ ਲੈਣੇ ਆ ਤਾਂ ਕਿ ਜਦੋਂ ਸਿਲਾਈ ਕਰਾਂਗੇ ਤਾਂ ਸਾਨੂੰ ਸੂਟ ਸਟਿਚ ਕਰਨ ਦੇ ਵਿੱਚ ਮੁਸ਼ਕਲ ਨਹੀਂ ਆਏਗੀ। ਜਿਹੜੇ ਸਾਡੇ ਨਿਸ਼ਾਨ ਹੈ, ਸਿਲਾਈ ਦੀ ਫਿਟਿੰਗ ਹੈ, ਉਹ ਉੱਪਰ ਥੱਲੇ ਨਹੀਂ ਹੋਏਗੀ। ਠੀਕ ਹੈ ਜੀ, ਹੁਣ ਅਸੀਂ ਤਾਂ ਫਰੰਟ ਪਾਰਟ ਜਿਹੜਾ ਆ ਉਹ ਸਿਰਫ ਫਰੰਟ ਦੇ ਜਿਹੜੇ ਪੱਲਾ ਆ ਉਹ ਦੋ ਪੀਸ ਜਿਹੜੇ ਹੈਗੇ ਆ ਉਹਨਾਂ ਨੂੰ ਹੀ ਚੱਕ ਕੇ ਕਾਟ ਪਾਣੀ ਹੈ ਇਸ ਤਰ੍ਹਾਂ। ਹੁਣ ਅਸੀਂ ਪਲੇਟਾਂ ਪਾਣੀਆਂ ਨੇ। ਵੈਸੇ ਮੈਂ ਪਲੇਟਾਂ ਦੀ ਵੀਡੀਓ ਇੱਕ ਅਲੱਗ ਤੋਂ ਹੀ ਪਾਈ ਹੋਈ ਆ ਕਿ ਕਿਸ ਤਰ੍ਹਾਂ ਪਲੇਟਾਂ ਪਾਣੀਆਂ ਨੇ। ਇੱਥੋਂ ਅਸੀਂ ਲਵਾਂਗੇ 3.5 ਇੰਚ, ਅਗਰ ਇਸ ਤੋਂ ਵੀ ਜ਼ਿਆਦਾ ਸਾਈਜ਼ ਹੈ ਤੁਸੀਂ 4 ਵੀ ਲੈ ਸਕਦੇ ਹੋ। ਜੋ ਅਸੀਂ ਨਾਰਮਲ ਇੱਥੋਂ 1.5 ਇੰਚ ਲੈਂਦੇ ਆ, ਇੱਥੋਂ ਅਸੀਂ ਇਹ ਲਵਾਂਗੇ ਕਿਉਂਕਿ heavy size ਹੈ 2 ਇੰਚ। ਇਹਨੂੰ ਅਸੀਂ ਕਮਰ ਦੇ ਨਿਸ਼ਾਨ ਨਾਲ ਮਿਲਾ ਲੈਣਾ ਆ ਇਸ ਤਰ੍ਹਾਂ। ਹੁਣ ਜੋ ਸਾਡਾ ਤੀਰੇ ਵਾਲਾ ਨਿਸ਼ਾਨ ਹੈਗਾ ਉਹਨੂੰ ਅਸੀਂ ਲੌਂਗ ਪਲੇਟ ਦੇ ਨਾਲ ਅਸੀਂ ਮਿਲਾ ਲੈਣਾ ਆ ਔਰ ਇੱਥੋਂ ਇੰਚੀ ਟੇਪ ਨੂੰ ਬਿਲਕੁਲ ਸਿੱਧਾ ਰੱਖ ਲੈਣਾ ਇਸ ਤਰੀਕੇ ਦੇ ਨਾਲ। ਠੀਕ ਹੈ ਜੀ, ਇੱਥੇ ਅਸੀਂ ਲਗਾਵਾਂਗੇ ਕੱਟ ਤਾਂ ਕਿ ਜਦੋਂ ਅਸੀਂ ਪਲੇਟ ਪਾਵਾਂਗੇ ਤਾਂ ਸਾਨੂੰ ਦੋਨੋਂ ਪਲੇਟਾਂ ਜਿਹੜੀਆਂ ਆ ਇੱਕ ਸਾਰ ਪਊਗੀਆਂ, ਇੱਕੋ ਜਗ੍ਹਾ ਤੇ ਪਊਗੀਆਂ। ਹੋਪ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਕਿ heavy size ਦੇ ਸੂਟ ਨੂੰ ਕਟਿੰਗ ਕਿਵੇਂ ਕਰਨਾ ਆ, ਕਿਵੇਂ ਵਧੀਆ ਫਿਟਿੰਗ ਦੇਣੀ ਆ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching Kaur Boutique channel.